ਪਰਮਿੰਦਰ ਦਾ ਇਸ ਤਰ੍ਹਾਂ ਅਚਾਨਕ ਜਾਣਾ ਇਕੱਲੇ ਮੇਰੇ ਲਈ ਨਹੀਂ, ਪੂਰੇ ਬਠਿੰਡੇ ਲਈ ਭਾਰੀ ਸਦਮਾ ਔਰ ਪਾਰਟੀ ਲਈ, ਖਾਸ ਕਰਕੇ ਸਾਡੇ ਮਹਿਲਾ ਮੋਰਚਾ ਲਈ।
ਦੀ ਸਾਡੇ ਭੈਣ ਨੇ ਪਰਮਿੰਦਰ ਕੌਰ, ਉਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਸੀ, ਅੱਜ ਉਹਨਾਂ ਦੀ ਹੋ ਗਈ। ਇੰਨੇ ਮਿਲਣਸਾਰ, ਸਮਾਜ ਸੇਵਾ ਨੂੰ ਹਮੇਸ਼ਾ ਹੀ ਸਮਰਪਿਤ ਰਹਿੰਦੇ ਸੀਗੇ। ਕਈ ਪ੍ਰੋਗਰਾਮਾਂ 'ਤੇ ਅਸੀਂ ਇਕੱਠੇ ਹੋਣਾ, ਉਹਨਾਂ ਨੇ ਬਠਿੰਡੇ ਦੀ ਗੱਲ ਹੀ ਕਰਨੀ। ਇਹੋ ਜਿਹੇ ਇਨਸਾਨ ਦਾ ਤੁਰਿਆ ਜਾਣਾ ਉਹ ਪੂਰੇ ਸਮਾਜ ਨੂੰ, ਬਠਿੰਡੇ ਸ਼ਹਿਰ ਨੂੰ, ਸਾਰਿਆਂ ਨੂੰ ਘਾਟਾ ਪਿਆ ਇਹ।
ਭੁਪਿੰਦਰ ਜੀ ਜੋ ਕਿ ਪ੍ਰਿੰਸੀਪਲ ਰਹੇ ਕਾਲਜ ਦੇ ਵਿੱਚ, ਬਹੁਤ ਹੀ ਨਿਮਾਣੇ ਸੁਭਾਅ ਦੇ ਸੀ ਤੇ ਇੱਕ ਦਿਨ ਇੱਕ ਤਰੀਕ ਨੂੰ ਉਹ ਵਿਛੋੜਾ ਦਿੱਤਾ ਉਹਨਾਂ ਨੇ ਦੁਨੀਆ ਤੋਂ ਤੇ ਨਾਲ ਹੀ ਉਹ ਚਲੀ ਗਈ। ਇੱਥੋਂ ਪਤਾ ਲੱਗਦਾ ਕਿ ਇੱਕ ਪਤੀ ਵਰਤਾ ਪਤਨੀ ਸੀ, ਜਿਹਨੇ ਪਤਨੀ ਦਾ ਧਰਮ ਵੀ ਨਿਭਾਇਆ, ਸਮਾਜ ਸੇਵਿਕਾ ਦਾ ਧਰਮ ਨਿਭਾਇਆ, ਰਾਜਨੀਤੀ ਦੇ ਵਿੱਚ ਇੱਕ ਕਾਰਜਕਰਤਾ ਦਾ ਧਰਮ ਨਿਭਾਇਆ, ਸਾਰੇ ਧਰਮ ਨਿਭਾਉਂਦੇ ਹੋਏ ਸਾਨੂੰ ਛੱਡ ਕੇ ਚਲੇ ਗਏ।
ਤੇ ਐਡੇ ਹੌਸਲੇ ਵਾਲੇ ਔਰਤ ਸਨ ਵੀ ਜਿਨ੍ਹਾਂ ਨੇ ਫੈਸਲਾ ਲੈਣ ਦੇ ਵਿੱਚ ਵੀ ਕਦੇ ਕੋਈ ਦੇਰ ਨਹੀਂ ਸੀ ਕੀਤੀ। ਲੜਕੀਆਂ ਦੇ ਵਿਆਹ ਸ਼ਾਦੀਆਂ ਦੇ ਕਾਰਜ ਕਰਨੇ, ਲੋੜਵੰਦਾਂ ਦੀ ਮਦਦ ਕਰਨੀ, ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਪ੍ਰੋਗਰਾਮ ਜਿੱਥੇ ਹੁੰਦੇ ਸੀ ਉੱਥੇ ਵੱਧ ਚੜ੍ਹ ਕੇ ਹਿੱਸਾ ਲੈਣ ਵਾਲੇ ਆਪਣੀ ਇੱਕ ਵੱਖਰੀ ਹੀ ਪਛਾਣ ਦੇ ਔਰਤ ਸੀ।
ਦੋਨੇ ਪਰਿਵਾਰ ਦੇ ਮੈਂਬਰ ਦਾ ਅਚਨਚੇਤ ਚਲੇ ਜਾਣਾ, 24 ਘੰਟਿਆਂ ਦੇ ਵਕਫੇ ਦੇ ਵਿੱਚ ਇੱਕ ਦੂਜੇ ਦੇ ਅੱਗੇ ਪਿੱਛੇ ਇਸ ਜਹਾਨ ਤੋਂ ਤੁਰ ਜਾਣਾ, ਇਸ ਤੋਂ ਵੱਡੀ ਦੁਖਦਾਈ ਗੱਲ ਹੋਰ ਕੀ ਹੋ ਸਕਦੀ।
ਪਰ ਉਲਾਂਭਾ ਬਹੁਤ ਵੱਡਾ ਹੈ, ਅਚਾਨਕ ਟੋਟਲ ਪਰਿਵਾਰ ਦਾ ਹੀ ਚਲੇ ਜਾਣਾ। ਪਹਿਲਾਂ ਹਸਬੈਂਡ ਦਾ ਚਲੇ ਜਾਣਾ, ਉਸ ਤੋਂ ਬਾਅਦ ਇਹਨਾਂ ਦਾ ਚਲੇ ਜਾਣਾ।
ਹਾਂਜੀ ਮੈਮ, ਕੀ ਨਾਮ ਹੈ ਜੀ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ? ਮੈਡਮ ਪਰਮਿੰਦਰ ਕੌਰ ਜਿਹੜੇ ਕਿ ਇਸ ਦੁਨੀਆ 'ਚ ਨਹੀਂ ਰਹੇ, ਇਸ ਤੋਂ ਪਹਿਲਾਂ ਜਿਹੜਾ ਕਿ ਸਦਮਾ ਲੱਗਿਆ ਸੀ, ਪਤੀ ਦੀ ਡੈਥ ਹੋ ਗਈ ਸੀ।
ਜੀ ਮੈਂ
ਪਰਿਵਾਰ 'ਚ ਕੌਣ ਕੌਣ ਹੈ? ਤੁਸੀਂ ਤਾਂ ਕਾਫੀ ਲੰਬੇ ਸਮੇਂ ਤੋਂ ਨਾਲ ਜੁੜੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰੀ 18-19 ਸਾਲ ਦੀ ਪਰਮਿੰਦਰ ਦੇ ਨਾਲ ਦੋਸਤੀ ਹੈ। ਮੇਰਾ ਨਾਮ ਵੀਨੂ ਗੋਇਲ, ਜੋ ਕਿ ਸੋਸ਼ਲ ਵਰਕਰ ਹੈ ਔਰ ਪਾਰਟੀ ਤੌਰ 'ਤੇ ਵੀ ਉਹਦੇ ਨਾਲ ਜੁੜੀ ਸੀ ਬੀਜੇਪੀ ਦੇ ਵਿੱਚ। ਔਰ ਪਰਮਿੰਦਰ ਦਾ ਇਸ ਤਰ੍ਹਾਂ ਅਚਾਨਕ ਜਾਣਾ ਇਕੱਲੇ ਮੇਰੇ ਲਈ ਨਹੀਂ, ਪੂਰੇ ਬਠਿੰਡੇ ਲਈ ਭਾਰੀ ਸਦਮਾ ਔਰ ਪਾਰਟੀ ਲਈ, ਖਾਸ ਕਰਕੇ ਸਾਡੇ ਮਹਿਲਾ ਮੋਰਚਾ ਲਈ, ਕਿਉਂਕਿ ਧਾਰਮਿਕ ਸੰਸਥਾਵਾਂ, ਚਾਹੇ ਉਹਨੇ ਕੀਰਤਨ ਕਰਨਾ ਹੋਵੇ, ਚਾਹੇ ਗੀਤ ਸੰਗੀਤ ਦਾ ਪ੍ਰੋਗਰਾਮ ਹੋਵੇ, ਔਰ ਸਾਡੇ ਜਿੰਨੇ ਫੰਕਸ਼ਨ ਹੁੰਦੇ ਆ, ਧੀਆਂ ਬਠਿੰਡੇ ਦੀਆਂ, ਲੋਹੜੀ ਬਠਿੰਡੇ ਦੀ, ਔਰ ਸਾਰੇ ਹੀ ਫੰਕਸ਼ਨ ਦੇ ਵਿੱਚ ਉਹਨੇ, ਇਹਨੂੰ ਮੈਂ ਇੱਕ ਐਂਕਰ ਨਹੀਂ ਕਹੂੰਗੀ, ਦਿਲ ਜਿੱਤਣ ਵਾਲਾ ਉਹ ਵਕਤਾ ਕਹੂੰਗੀ, ਜਿਹੜਾ ਗੁਣ ਕਿਸੇ 'ਚ ਵੀ ਨਹੀਂ ਹੁੰਦਾ। ਤਾਂ ਪਰਮਿੰਦਰ ਕੌਰ ਉਹ ਸਾਰੀਆਂ ਖੁਸ਼ੀਆਂ ਜਿਹੜੀਆਂ ਦਿੰਦੀ ਸੀ ਆਪਣੇ ਨਾਲ ਸਮੇਟ ਕੇ ਲੈ ਗਈ ਔਰ ਸਾਰਿਆਂ ਦੇ ਪੱਲੇ ਇੱਕ ਉਦਾਸੀ ਦੇ ਗਈ ਹੈ।
ਲੇਕਿਨ ਅਸੀਂ ਉਹਨਾਂ ਦੇ ਬੱਚਿਆਂ ਲਈ, ਕਿਉਂਕਿ ਉਹਨੇ ਬੱਚਿਆਂ ਲਈ ਅਣਥੱਕ ਮਿਹਨਤ ਕੀਤੀ। ਬੱਚੇ ਜਿਹੜਾ ਬੇਟਾ ਹੈ ਉਹ ਕੈਪਟਨ ਹੈ ਆਰਮੀ ਦੇ ਵਿੱਚ ਔਰ ਬੇਟੀ ਹੈ ਬੀਕਾਮ ਕਰ ਰਹੀ ਹੈ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਦੇ ਵਿੱਚ। ਔਰ ਭਾਜੀ ਭੁਪਿੰਦਰ ਜੀ ਜੋ ਕਿ ਪ੍ਰਿੰਸੀਪਲ ਰਹੇ ਕਾਲਜ ਦੇ ਵਿੱਚ, ਬਹੁਤ ਹੀ ਨਿਮਾਣੇ ਸੁਭਾਅ ਦੇ ਸੀ ਤੇ ਇੱਕ ਦਿਨ 1 ਤਰੀਕ ਨੂੰ ਉਹ ਵਿਛੋੜਾ ਦਿੱਤਾ ਉਹਨਾਂ ਨੇ ਦੁਨੀਆ ਤੋਂ ਤੇ ਨਾਲ ਹੀ ਉਹ ਚਲੀ ਗਈ। ਇੱਥੋਂ ਪਤਾ ਲੱਗਦਾ ਕਿ ਇੱਕ ਪਤੀ ਵਰਤਾ ਪਤਨੀ ਸੀ ਜਿਹਨੇ ਪਤਨੀ ਦਾ ਧਰਮ ਵੀ ਨਿਭਾਇਆ, ਸਮਾਜ ਸੇਵਿਕਾ ਦਾ ਧਰਮ ਨਿਭਾਇਆ, ਰਾਜਨੀਤੀ ਦੇ ਵਿੱਚ ਇੱਕ ਕਾਰਜਕਰਤਾ ਦਾ ਧਰਮ ਨਿਭਾਇਆ, ਸਾਰੇ ਧਰਮ ਨਿਭਾਉਂਦੇ ਹੋਏ ਸਾਨੂੰ ਛੱਡ ਕੇ ਚਲੇ ਗਏ।
ਪਿੱਛੇ ਜੀ ਭੁਪਿੰਦਰ ਜੀ ਦਾ ਜਨਮ ਦਿਨ ਵੀ ਸੀਗਾ, ਜੇ ਗੱਲ ਕੀਤੀ ਜਾਵੇ ਇਲੈਕਸ਼ਨ ਦੇ ਟਾਈਮ ਕੰਪੇਨਿੰਗ ਗਿੱਦੜਬਾਹਾ ਪੂਰਾ ਦਿਨ ਡਟ ਕੇ ਰਹੇ ਨੇਗੇ, ਕੋਈ
ਡਟ ਕੇ ਰਹੇ ਜੀ। ਅਸੀਂ ਇਕੱਠੇ ਹੀ ਜਾਂਦੇ ਸੀਗੇ, ਅਸੀਂ ਗਲੀਆਂ 'ਚ ਡੋਰ ਟੂ ਡੋਰ ਵੀ ਕੀਤਾ ਔਰ ਮਤਲਬ ਦੋਨਾਂ ਦੇ ਵਿੱਚ ਇੰਨੀ ਵਧੀਆ ਅੰਡਰਸਟੈਂਡਿੰਗ ਸੀ ਕਿ ਵੀਰ ਜੀ ਨੇ ਵੀ, ਚਾਹੇ ਅਸੀਂ ਦਿੱਲੀ ਵੀ ਗਏ, ਉੱਥੇ ਕੰਪੇਨ ਕੀਤੀ ਇਲੈਕਸ਼ਨਾਂ ਦੇ ਵਿੱਚ, ਅਸੀਂ ਇਕੱਠੀਆਂ ਗਈਆਂ ਤਾਂ ਸਾਨੂੰ 3-3 ਵੱਜ ਜਾਂਦੇ ਸੀ ਕਿ ਰਾਤ ਨੂੰ 3 ਵਜੇ ਆਉਂਦੇ ਸੀ, 4-4 ਦਿਨ ਲਾ ਕੇ ਆਉਂਦੇ ਸੀ, ਤਾਂ ਵੀਰ ਜੀ ਉੱਥੇ ਪਹੁੰਚ ਜਾਂਦੇ ਸੀ ਸਾਨੂੰ ਲੈਣ, ਉਹਨੂੰ ਛੱਡ ਕੇ ਵੀ ਆਉਂਦੇ। ਤਾਂ ਮਤਲਬ ਇੰਨੀ ਵਧੀਆ ਅੰਡਰਸਟੈਂਡਿੰਗ ਦੋਨਾਂ ਦੇ ਵਿੱਚ ਔਰ ਹਰ ਟਾਈਮ ਇੱਕ ਦੂਜੇ ਦਾ ਸਪੋਰਟ। ਫੇਜ਼ 3 ਮਾਡਲ ਟਾਊਨ ਦੀ ਤਾਂ ਰੌਣਕ ਸੀਗੀ, ਇੱਕ ਇੱਕ ਮੁਹੱਲੇ ਦਾ ਬੰਦਾ ਜਿਹੜਾ ਆਂਸੂ ਬਹਾ ਰਿਹਾ ਸੀ।
ਕਿੰਨਾ ਘਾਟਾ ਆਇਆ ਇਸ ਵਕਤ?
ਕਦੇ ਪੂਰਾ ਨਾ ਹੋਣ ਵਾਲਾ ਘਾਟਾ ਹੈ ਜੀ। ਮੈਂ ਤਾਂ ਹੁਣ ਲੋਹੜੀ ਦਾ ਅਸੀਂ ਫੰਕਸ਼ਨ ਵੀ, ਤੁਹਾਨੂੰ ਪਤਾ ਲੋਹੜੀ ਧੀਆਂ ਦੀ ਕਰਦੇ ਹਾਂ, ਅਸੀਂ ਤਾਂ ਇਹ ਫੰਕਸ਼ਨ ਵੀ ਕੈਂਸਲ ਕਰ ਦਿੱਤਾ ਤੇ ਹੋਰ ਵੀ ਅੱਗੇ ਸ਼ਾਂਤੀ ਪਾਠ ਅਸੀਂ ਰੱਖਾਂਗੇ ਸਾਰੀਆਂ ਜਿਹੜੀਆਂ ਵੀ ਸਾਡੀਆਂ ਸੰਸਥਾਵਾਂ।
ਹਾਂਜੀ ਬਬਲੀ, ਕੀ ਕਹਿਣਾ ਚਾਹੁੰਦੇ ਹੋ? BATHINDA ਸ਼ਹਿਰ ਵਿੱਚ ਇਸ ਵੇਲੇ ਸ਼ੋਕ ਦੀ ਲਹਿਰ ਹੈ। ਨਵਾਂ ਸਾਲ, ਇੱਕ ਪਤੀ ਦੀ ਡੈਥ ਹੋ ਜਾਂਦੀ ਹੈ, ਉਸ ਤੋਂ ਬਾਅਦ ਸਮਾਜ ਸੇਵੀ ਜਿਹੜੇ ਕਿ ਉਹਨਾਂ ਦੀ ਡੈਥ ਹੋ ਜਾਂਦੀ ਹੈ, ਪਰਿਵਾਰ 'ਚ ਬੱਚੇ ਰਹਿ ਗਏ ਨੇ।
ਦੇਖੋ, ਵੈਸੇ ਸਹੀ ਮਾਇਨਿਆਂ ਦੇ ਵਿੱਚ ਜੇ ਆਪਾਂ ਆਖੀਏ, ਪਰਮਾਤਮਾ ਨੇ ਧੱਕਾ ਕਰਿਆ। ਬੱਚੇ ਹੈ, ਕੱਲ੍ਹ ਉਹਨਾਂ ਦੇ ਹਸਬੈਂਡ ਦੀ, ਸਾਡੇ ਭੈਣ ਨੇ ਪਰਮਿੰਦਰ ਕੌਰ, ਉਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਸੀ, ਅੱਜ ਉਹਨਾਂ ਦੀ ਹੋ ਗਈ। ਇੰਨੇ ਮਿਲਣਸਾਰ, ਸਮਾਜ ਸੇਵਾ ਨੂੰ ਹਮੇਸ਼ਾ ਹੀ ਸਮਰਪਿਤ ਰਹਿੰਦੇ ਸੀਗੇ। ਕਈ ਪ੍ਰੋਗਰਾਮਾਂ 'ਤੇ ਅਸੀਂ ਇਕੱਠੇ ਹੋਣਾ, ਉਹਨਾਂ ਨੇ ਬਠਿੰਡੇ ਦੀ ਗੱਲ ਹੀ ਕਰਨੀ। ਇਹੋ ਜਿਹੇ ਇਨਸਾਨ ਦਾ ਤੁਰਿਆ ਜਾਣਾ ਉਹ ਪੂਰੇ ਸਮਾਜ ਨੂੰ, ਬਠਿੰਡੇ ਸ਼ਹਿਰ ਨੂੰ, ਸਾਰਿਆਂ ਨੂੰ ਘਾਟਾ ਪਿਆ ਇਹ, ਕਿਉਂਕਿ ਉਹਨਾਂ ਦੀ ਹਜੇ ਸਮਾਜ ਨੂੰ ਬਹੁਤ ਲੋੜ ਸੀ, ਕਿਉਂਕਿ ਜਿਹੜੀ ਉਹਨਾਂ ਦੀ ਸੋਚ ਸੀ ਉਹ ਸੋਚ ਬਹੁਤ ਪੋਜੀਟਿਵ ਸੀ। ਗਰੀਬਾਂ ਦੇ ਭਲਾ ਸੋਚਦੇ ਹੁੰਦੇ ਸੀਗੇ, ਗਰੀਬਾਂ ਦੇ ਵਾਸਤੇ ਕੰਮ ਕਰਦੇ ਹੁੰਦੇ ਸੀਗੇ ਔਰ ਸਮਾਜਿਕ, ਸੋਸ਼ਲ ਹਰੇਕ ਖੇਤਰ ਦੇ ਵਿੱਚ ਅੱਗੇ ਰਹਿੰਦੇ ਸੀ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦਾ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ ਔਰ ਪਿੱਛੇ ਬੱਚਿਆਂ ਨੂੰ ਉਹਨਾਂ ਦਾ ਭਾਣਾ ਮੰਨਣ ਦਾ ਬਲ ਬਖਸ਼ਣਾ ਔਰ ਮਿਹਰ ਭਰਿਆ ਹੱਥ ਰੱਖਣਾ।
ਜਿਨ੍ਹਾਂ ਕਰਕੇ ਮੈਂ ਪਰਮਿੰਦਰ ਲਈ ਕੁਛ ਬੋਲਾਂ, ਕਿਉਂਕਿ ਸਾਰਾ BATHINDA ਹੀ ਜਾਣਦਾ ਸੀ ਉਹਨੂੰ। ਪੂਰਾ BATHINDA ਨਹੀਂ, ਪੂਰਾ ਪੰਜਾਬ ਦੇ ਵਿੱਚ ਹੀ ਉਹਨੇ ਵਰਕ ਕੀਤਾ। ਸਭ ਤੋਂ ਦੁਖਦਾਈ ਗੱਲ ਇਹ ਆ ਵੀ ਕੱਲ੍ਹ ਉਹਨਾਂ ਦੇ ਹਸਬੈਂਡ ਦੀ DMC ਦੇ ਵਿੱਚ ਪਰਸੋਂ ਰਾਤ ਨੂੰ ਡੈਥ ਹੋ ਗਈ ਸੀ।
ਤੁਹਾਡਾ ਬੇਟਾ ਵੀ ਨਾਲ ਹੀ ਸੀ, ਡਾਕਟਰ ਹੈ ਨਾ? ਕਹਿੰਦੇ
ਹਾਂਜੀ, ਮੇਰੇ ਬੇਟੇ ਨੇ ਇੱਥੋਂ ਰੈਫਰ ਕਰਾਇਆ ਸੀ ਉਹਨਾਂ ਨੂੰ, ਡਾਕਟਰ ਵਾਂਡਰ ਕੋਲੇ ਉਹਨਾਂ ਦਾ ਟਰੀਟਮੈਂਟ ਸ਼ੁਰੂ ਹੋ ਗਿਆ ਸੀ, ਪਰ ਅਚਾਨਕ ਉਹਨਾਂ ਨੂੰ ਪਰਸੋਂ ਰਾਤ ਨੂੰ ਡਾਕਟਰਾਂ ਦੇ ਕੋਲ ਹੀ ਹਾਰਟ ਅਟੈਕ ਆਉਣ ਕਰਕੇ ਉਹਨਾਂ ਦੀ 4 ਵਜੇ ਮਤਲਬ ਡੈਥ ਹੋ ਗਈ ਸੀ। ਸਵੇਰੇ ਮਾਰਨਿੰਗ 1 ਤਰੀਕ ਨੂੰ 5 ਵਜੇ ਉਹਨਾਂ ਨੇ ਮੈਨੂੰ DMC 'ਚੋਂ ਜਦੋਂ ਫੋਨ ਕੀਤਾ, ਸਾਨੂੰ ਸੱਚ ਨਹੀਂ ਸੀ ਹੋ ਰਿਹਾ ਵੀ ਇਹ ਕੀ ਹੋ ਗਿਆ, ਵੀ ਡਾਕਟਰਾਂ ਦੇ ਹੱਥਾਂ ਵਿੱਚ ਵੀ ਬਚ ਨਹੀਂ ਸਕੇ। ਚਲੋ ਉਹ ਭਾਣਾ ਸੀ ਵਾਹਿਗੁਰੂ ਦਾ, ਮੰਨ ਲਿਆ ਸੀ ਸਾਰਿਆਂ ਨੇ, ਪ੍ਰਪੇਅਰ ਵੀ ਹੋ ਗਈ ਸੀ, ਬੱਚਿਆਂ ਨੂੰ ਵੀ ਕਰ ਲਿਆ ਸੀ, ਪਰ ਜਿਹੜਾ ਅੱਜ ਦੁਖਦਾਈ ਜਿਹੜੀ ਘਟਨਾ ਉਹਦੀ ਵਾਪਰੀ ਆ, ਤੜਕੇ ਸਵੇਰੇ 4 ਵਜੇ ਸਾਡੀ ਫਰੈਂਡ ਸੀਗੀ, ਉਹਦੇ ਨਾਲ ਰਾਤ ਨੂੰ ਰਹੀਆਂ ਦੋ ਜਾਣੀਆਂ, ਬਹੁਤ ਵਧੀਆ ਗੱਲਾਂ ਕੀਤੀਆਂ। ਉਦੋਂ ਬਾਅਦ ਬੱਚਿਆਂ ਨੂੰ ਬਹੁਤ ਮਤਲਬ ਕਿ ਹੌਸਲਾ ਦਿੱਤਾ ਵੀ ਕੋਈ ਨਾ, ਤੁਹਾਡਾ ਪਾਪਾ ਵੀ ਮੈਂ ਬਣ ਗਈ ਅਤੇ ਤੁਹਾਡੀ ਮਾਂ ਵੀ ਮੈਂ ਆ। ਪਰ ਉਹ ਸਦਮਾ ਨਹੀਂ ਸਹਾਰ ਸਕੀ ਅਤੇ ਸਵੇਰੇ 4 ਵਜੇ ਉਹਨਾਂ ਨੂੰ ਅਚਾਨਕ ਜਦੋਂ ਅਟੈਕ ਆਇਆ, ਲੈ ਕੇ ਗਏ ਡਾਕਟਰ ਦੇ, ਡਾਕਟਰ ਨੇ ਜਾਣ ਸਾਰ ਉਹਨਾਂ ਦੀ ਮ੍ਰਿਤੂ ਕਰਤਾ ਵੀ
ਜਾਨ ਹੈ ਨਹੀਂ ਮਤਲਬ ਇੱਕ
ਹੈ ਨਹੀਂ ਗੀ। ਸਵੇਰੇ ਮਾਰਨਿੰਗ ਫੇਰ 5 ਵਜੇ ਸਾਨੂੰ ਜਦੋਂ ਇਹ ਕਾਲ ਆਈ ਵੀ ਪਰਮਿੰਦਰ ਵੀ ਨਹੀਂ ਰਹੀ ਹੈਗੀ ਦੁਨੀਆ 'ਤੇ, ਸਾਨੂੰ ਸਮਝ ਨਹੀਂ ਸੀ ਆ ਰਹੀ ਵੀ ਅਸੀਂ ਕੀ ਕਰੀਏ। ਬਾਕੀ ਪਰਮਿੰਦਰ ਜੋ
ਪਰਿਵਾਰ ਚ ਕੌਣ ਕੌਣ ਹੈ ਜੀ ਇਹਨਾਂ ਦੇ?
ਪਰਿਵਾਰ 'ਚ ਸਿਰਫ ਉਹਨਾਂ ਦਾ ਇੱਕ ਬੇਟਾ ਆਰਮੀ ਵਿੱਚ ਕੈਪਟਨ ਆ, ਹਲੇ ਉਹਨਾਂ ਦੀ 18ਵੇਂ ਸਾਲ 'ਚ ਬੇਟੀ ਆ ਰੀਤ, ਬਹੁਤ ਛੋਟੇ ਨੇ, ਅਨਮੈਰਿਡ ਨੇ ਬੱਚੇ, 18 ਸਾਲ ਦੀ ਬੱਚੀ ਆ ਅਤੇ ਬੇਟਾ।
ਕਹਿੰਦੇ ਹੁਣੇ ਕੈਪਟਨ ਬਣਿਆ ਸੀ ਆਰਮੀ 'ਚ ਬੇਟਾ ਨਾ।
ਹਾਂਜੀ, ਕੈਪਟਨ ਉਹ ਦੋ ਸਾਲ ਹੋ ਗਏ ਉਹਨੂੰ, 2 ਸਾਲ ਹੋ ਗਏ ਕੈਪਟਨ ਬਣਿਆ। ਬੜੇ ਖੁਸ਼ੀ ਸੀ ਜਿਸ ਦਿਨ ਉਹਨੂੰ ਪਦਵੀ ਮਿਲੀ ਸੀ ਅਤੇ ਬੜਾ ਸਤਿਕਾਰ ਇਹਦਾ ਆਰਮੀ 'ਚ ਹੋਇਆ ਸੀ ਅਤੇ ਇੰਨੀ ਖੁਸ਼ ਸੀ ਅਤੇ ਸਾਰਿਆਂ ਨੂੰ ਮਤਲਬ ਬੜੀ ਖੁਸ਼ੀ ਨਾਲ ਪਾਰਟੀ ਕਰਕੇ ਉਹਨੇ ਮਤਲਬ ਕਿ ਇੰਨਾ ਜਸ਼ਨ ਮਨਾਇਆ ਸੀ। ਆਹ ਸਾਲ ਦੇ ਵਿੱਚ ਬੱਚੇ ਦੀ ਵਿਆਹ ਦੀ ਤਿਆਰੀ ਕਰ ਰਹੀ ਸੀ ਕਿ ਬੱਚੇ ਨੂੰ ਵਿਆਹਾਂਗੇ, ਪਰ ਆਹ ਜਿਹੜਾ ਅਚਾਨਕ ਭਾਣਾ ਵਰਤ ਗਿਆ, ਇਹਦੇ ਲਈ ਸਾਰਾ BATHINDA ਹੀ ਸੋਗ 'ਚ ਆ।
ਕਹਿੰਦੇ ਬੜੇ। ਹਾਂਜੀ, ਕੀ ਕਹਿਣਾ ਚਾਹੋਗੇ ਪਰਿਵਾਰ ਨੂੰ?
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਮੈਂ ਜ਼ਿਲ੍ਹਾ ਸਿੱਖਿਆ ਅਫਸਰ ਦੇ ਤੌਰ 'ਤੇ ਇੱਥੇ BATHINDA ਕੰਮ ਕਰਦਾ ਰਿਹਾ। ਇਸ ਪਰਿਵਾਰ ਨਾਲ ਕਾਫੀ ਲੰਬੇ ਸਮੇਂ ਤੋਂ ਸੰਬੰਧ ਰਿਹਾ। ਅਜੇ ਇੱਕ ਦਿਨ ਪਹਿਲਾਂ ਹੀ ਸਰਦਾਰ ਭੁਪਿੰਦਰ ਸਿੰਘ ਦੀ ਮੌਤ ਹੋਈ ਹੈ ਅਤੇ ਅਗਲੇ ਦਿਨ ਹੀ ਬੀਬਾ ਪਰਮਿੰਦਰ ਕੌਰ ਜੀ ਚਲੇ ਗਏ, ਜਿਹੜੇ ਇੱਕ ਵਧੀਆ ਸਮਾਜ ਸੇਵੀ, ਰਾਜਨੀਤਿਕ ਖੇਤਰ ਦੇ ਵਿੱਚ ਬੜੀਆਂ ਇਹਨਾਂ ਨੇ ਮੱਲਾਂ ਮਾਰੀਆਂ। ਇੱਕ ਬਹੁਤ ਹੀ ਦਲੇਰ, ਸਾਹਸ ਵਾਲੀ ਅਤੇ ਗੱਲ ਨੂੰ ਕਹਿ ਸਕਣ ਦੀ ਸਮਰੱਥਾ ਵਾਲੀ ਇੱਕ ਔਰਤ ਸੀ, ਜਿਨ੍ਹਾਂ ਨੇ Malwa Heritage and Culture Foundation ਦੇ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਹੋਏ ਸੀ, ਭਾਰਤੀ ਜਨਤਾ ਪਾਰਟੀ ਨਾਲ ਜੁੜੇ ਹੋਏ ਸੀ ਅਤੇ ਇਹਨਾਂ ਨੇ ਜਿੱਥੇ ਹੋਰ ਲੋਕਾਂ ਦੇ ਰੁਜ਼ਗਾਰ ਦੇ ਲਈ ਮੌਕੇ ਪ੍ਰਦਾਨ ਕੀਤੇ ਅਤੇ ਉੱਥੇ ਸਿੱਖਿਆ ਦੇ ਖੇਤਰ ਦੇ ਵਿੱਚ ਜਡਲ ਵਿਖੇ ਇੱਕ ਸਕੂਲ ਵੀ ਚਲਾਇਆ ਹੋਇਆ ਸੀ। ਜਦੋਂ ਮੈਂ ਇੱਥੇ ਜ਼ਿਲ੍ਹਾ ਸਿੱਖਿਆ ਅਫਸਰ ਹੁੰਦਾ ਸੀ ਤਾਂ ਉਹਨਾਂ ਵੇਲਿਆਂ ਦੇ ਵਿੱਚ ਇਹਨਾਂ ਨੇ ਇੰਜੀਨੀਅਰਿੰਗ ਕਾਲਜ ਤੋਂ ਕਨਵਰਟ ਕਰਕੇ ਸਕੂਲ ਸ਼ੁਰੂ ਕੀਤਾ ਸੀ ਅਤੇ ਉਹ ਸਕੂਲ ਦੀ ਮਾਨਤਾ ਸੰਬੰਧੀ ਜਦੋਂ ਇਹ ਮੇਰੇ ਕੋਲ ਆਉਂਦੇ ਰਹੇ ਹੈ ਤਾਂ ਮੈਂ ਉਦੋਂ ਹੋਰ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਿਆ ਕਿ ਇੱਕ ਐਡੇ ਨਿਡਰ ਅਤੇ ਐਡੇ ਹੌਸਲੇ ਵਾਲੇ ਔਰਤ ਸਨ ਵੀ ਜਿਨ੍ਹਾਂ ਨੇ ਫੈਸਲਾ ਲੈਣ ਦੇ ਵਿੱਚ ਵੀ ਕਦੇ ਕੋਈ ਦੇਰ ਨਹੀਂ ਸੀ ਕੀਤੀ। ਲੜਕੀਆਂ ਦੇ ਵਿਆਹ ਸ਼ਾਦੀਆਂ ਦੇ ਕਾਰਜ ਕਰਨੇ, ਲੋੜਵੰਦਾਂ ਦੀ ਮਦਦ ਕਰਨੀ, ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਪ੍ਰੋਗਰਾਮ ਜਿੱਥੇ ਹੁੰਦੇ ਸੀ ਉੱਥੇ ਵੱਧ ਚੜ੍ਹ ਕੇ ਹਿੱਸਾ ਲੈਣ ਵਾਲੇ ਆਪਣੀ ਇੱਕ ਵੱਖਰੀ ਹੀ ਪਛਾਣ ਦੇ ਉਹ ਸੀ। ਅਥਾਹ ਦੁੱਖ ਹੈ ਇਹਨਾਂ ਦੇ ਜਾਣ ਦੇ ਨਾਲ ਇਕੱਲਾ ਇਹਨਾਂ ਦੇ ਪਰਿਵਾਰ ਨੂੰ ਜਾਂ ਬੱਚਿਆਂ ਨੂੰ ਨਹੀਂ, ਪੂਰੇ ਸਮਾਜ ਨੂੰ ਹੀ ਬਹੁਤ ਵੱਡਾ ਘਾਟਾ ਪਿਆ। ਅੱਜ ਹਰ ਅੱਖ ਨਮ ਹੈ ਕਿ ਬੱਚੀ ਛੋਟੀ 17-18 ਸਾਲ ਦੀ ਹੈ, ਬੇਟਾ ਜਿਹੜਾ ਇਸ ਤੋਂ 3-4 ਸਾਲ ਵੱਡਾ ਹੈ, ਆਰਮੀ ਦੇ ਵਿੱਚ ਸਰਵਿਸ ਕਰ ਰਿਹਾ ਹੈ, ਤਾਂ ਉਹ ਉਹਨਾਂ ਦਾ ਪਿੱਛੇ ਸਾਂਭ ਸੰਭਾਲ ਵਾਸਤੇ ਜਾਂ ਉਹਨਾਂ ਦੇ ਭਵਿੱਖ ਨੂੰ ਉਸਾਰਨ ਵਾਸਤੇ ਕੋਈ ਬਾਕੀ ਨਹੀਂ ਬਚਿਆ। ਰਿਸ਼ਤੇਦਾਰ ਬੜੇ ਹੁੰਦੇ ਹੈ, ਪਰ ਜੋ ਮਾਂ ਪਿਓ ਦਾ ਆਸਰਾ ਹੁੰਦਾ ਉਹ ਕੋਈ ਦੇ ਨਹੀਂ ਸਕਦਾ।
ਹਾਂਜੀ ਵੀਰੇ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਰਾਜ ਕਿਸ਼ੋਰ ਹੈ ਜੀ ਤੇ ਮੈਂ ਦੀਦੀ ਦੀ ਮੰਡਲੀ 'ਚ ਢੋਲਕੀ ਵਜਾਉਂਦਾ ਸੀ।
ਹੂੰ ਹੂੰ
ਸਾਡਾ ਮਹਿਲਾ ਸੰਕੀਰਤਨ ਮੰਡਲ ਦਾ ਨਾਂ ਚੱਲਦਾ ਸੀ ਪੂਰਾ ਫੇਸ 3 ਜੁਝਾਰ ਸਿੰਘ ਨਗਰ ਫੇਸ 4 5 'ਚ।
ਨਾਮ ਕੀ ਤੁਹਾਡਾ ਬੇਟਾ?
ਰਾਜ ਕਿਸ਼ੋਰ ਜੀ।
ਰਾਜਕਿਸ਼ੋਰ, ਕੀ ਕਹਿਣਾ ਚਾਹੋਗੇ? ਸਮਾਜ ਸੇਵੀ ਵੀ ਸੀ ਨਾ, ਤੁਹਾਡੇ ਵੀ ਬੜੇ ਕੰਮ ਆਏ ਆ ਮੈਡਮ।
ਬਹੁਤ ਜ਼ਿਆਦਾ ਕੰਮ ਹੈ ਜੀ, ਇਹਨੂੰ ਕਹਿੰਦੇ ਬਹੁਤ ਜ਼ਿਆਦਾ ਕੰਮ।
ਕਹਿੰਦੇ ਗਰੀਬਾਂ ਦਾ ਮਸੀਹਾ ਸੀ।
ਮੈਂ ਕਿਹਾ ਤਾਂ ਹੀ ਖੜਿਆ ਜੀ, ਗਰੀਬਾਂ ਦੇ ਮਸੀਹਾ। ਇੱਕ ਇੱਕ ਕੰਮ ਕਹੋ ਜੀ, ਦਲੀਲ ਪੰਜ ਮਰਦਾਂ ਦੇ ਬਰਾਬਰ ਉਹਨਾਂ ਦੀ ਹਿੰਮਤ ਸੀਗੀ ਜੀ। ਬਹੁਤ ਦੁੱਖ ਲੱਗਿਆ ਜੀ ਸੁਣ ਕੇ। ਸਵੇਰੇ ਮੈਨੂੰ ਫੋਨ ਆਇਆ ਕਿ ਦੀਦੀ ਵੀ ਜਾ ਵੜੇ, ਇੰਨਾ ਦੁੱਖ ਲੱਗਿਆ ਜੀ। ਘਰੋਂ ਸਿੱਧਾ ਆਇਆ ਮੈਂ ਦੇਖਿਆ।
ਤੁਸੀਂ ਕਹਿੰਦੇ ਸਬਜ਼ੀ ਦਾ ਕੰਮ ਕਰ, ਸਾਰਾ ਕੰਮ ਤੁਹਾਨੂੰ ਕਰਵਾ ਕੇ ਦਿੱਤਾ ਤੁਹਾਨੂੰ।
ਉਹ ਹਾਂਜੀ, ਉਹਨਾਂ ਨੇ ਕਰਾ ਕੇ ਦਿੱਤਾ ਸੀ ਜੀ, ਪੈਸੇ ਦਿੱਤੇ ਮੈਨੂੰ, ਭਰਾ ਕਰ ਲਾ ਕੰਮ, ਸਾਰਿਆਂ ਨੂੰ ਦਿਲਾਸਾ ਦਿੰਦੇ ਸੀ ਉਹ। ਕਦੇ ਵੀ ਪੈਸੇ ਦੀ ਲੋੜ ਪਏ ਮਨਾ ਨਹੀਂ ਕਰਦੇ।
ਤਾਂ ਬੜੇ ਲੋਕਾਂ ਨੂੰ ਰੁਜ਼ਗਾਰ ਦਿੱਤਾ, ਜਿਵੇਂ ਸਬਜ਼ੀ ਦਾ ਕੰਮ ਕਰਦਾ ਮੁੰਡਾ,
ਤੁਹਾਡਾ ਵਿਆਹ ਵੀ ਉਹਨਾਂ ਦੇ ਹੱਥ ਹੋਇਆ?
ਹਾਂਜੀ, ਵਿਆਹ ਵੀ ਹੋਇਆ, ਆਸ਼ੀਰਵਾਦ ਦਿੱਤਾ, ਮੇਰੇ ਮੁੰਡਾ ਹੋਇਆ ਜੀ ਉਹਨਾਂ ਦੇ ਹੱਥ।
ਅੱਡਾ ਲਗਵਾ ਕੇ ਦਿੱਤਾ, ਬੜੇ ਲੋਕਾਂ ਦੇ ਕੰਮ ਆਉਂਦੇ ਸੀ, ਸਮਾਜ ਸੇਵੀ।
ਪੈਸੇ ਦਿੱਤੇ ਸੀ ਉਦੋਂ ਵੀ, ਮੈਨੂੰ ਬਹੁਤ ਮਦਦ ਕੀਤਾ ਮੇਰੀ, ਜਿਵੇਂ ਕੋਈ ਨਹੀਂ ਕਰਦਾ ਜੀ।
ਹੁਣ ਕਿਵੇਂ ਦੇਖਦੇ ਹੋ ਉਹਨਾਂ ਦੇ ਦੋ, ਇੱਕ ਬੇਟਾ ਇੱਕ ਬੇਟੀ ਰਹਿ ਗਏ, ਉਹ ਵੀ ਕੁਆਰੇ ਨੇ ਹਜੇ, ਤੁਹਾਡਾ ਵਿਆਹ ਕਰਕੇ ਗਏ ਨੇਗੇ।
ਦੇਖੋ ਜੀ, ਅਸੀਂ ਵੀ ਨਾਲ ਖੜਾਂਗੇ ਉਹਨਾਂ ਦੇ ਜੀ, ਸਪੋਰਟ ਕਰਾਂਗੇ ਹਰ ਚੀਜ਼ ਤੇ ਜੀ, ਜਿਵੇਂ ਵੀ ਦੀਦੀ ਸਾਨੂੰ ਸਪੋਰਟ ਕਰਦੀ ਹੁੰਦੀ ਸੀ, ਜਾਵਾਂਗੇ ਜੀ।
ਕੰਮ ਤੁਹਾਨੂੰ ਉਹਨਾਂ ਨੇ ਕਰਾ ਕੇ ਦਿੱਤਾ?
ਹਾਂਜੀ ਹਾਂਜੀ।
ਮੰਡਲੀ ਦਾ ਵੀ ਕੰਮ ਕਰਦੇ?
ਹਾਂਜੀ, ਸਾਡਾ ਮੰਡਲੀ ਦਾ ਸਾਰੇ ਕੰਮ ਮੈਂ ਸਾਂਭ ਰੱਖੇ ਸੀ ਉਹਨਾਂ ਦੇ ਮੰਡਲੀ ਦਾ ਜੀ। 4 ਵਜੇ ਸਵੇਰੇ ਫੋਨ ਖੜਕਾ ਦਿੰਦੇ ਸੀ, ਸਾਰਾ ਸੈਟਅਪ ਲਾ ਕੇ ਆਇਆ, ਸਾਰਾ ਸੈਟਅਪ ਲਾ ਕੇ ਸਾਰਾ ਸਾਰਾ ਕੰਮ ਮੇਰੇ ਹੱਥ ਸੀ ਜੀ ਉਹਨਾਂ ਦਾ।
ਐਕਸਟ੍ਰੀਮਲੀ ਸੈਡ ਜੀ, ਬਹੁਤ ਦੁਖਦਾਈ ਹੈ। ਦੋਨੇ ਪਰਿਵਾਰ ਦੇ ਮੈਂਬਰ ਦਾ ਅਚਨਚੇਤ ਚਲੇ ਜਾਣਾ, 24 ਘੰਟਿਆਂ ਦੇ ਵਕਫੇ ਦੇ ਵਿੱਚ ਇੱਕ ਦੂਜੇ ਦੇ ਅੱਗੇ ਪਿੱਛੇ ਇਸ ਜਹਾਨ ਤੋਂ ਤੁਰ ਜਾਣਾ, ਇਸ ਤੋਂ ਵੱਡੀ ਦੁਖਦਾਈ ਗੱਲ ਹੋਰ ਕੀ ਹੋ ਸਕਦੀ ਹੈ? ਜੋ ਅਸੀਂ ਦੇਖ ਰਹੇ ਹਾਂ ਬੱਚਿਆਂ ਦੇ ਦਰਦ ਨੂੰ, ਦੁੱਖ ਨੂੰ, ਉਹ ਦੇਖਿਆ ਨਹੀਂ ਜਾ ਸਕਦਾ। ਬਹੁਤ ਅੱਜ ਸਾਰੇ ਜਿੱਥੇ ਪਾਰਟੀ ਦੇ ਸਾਰੇ ਆਗੂ ਸਾਹਿਬਾਨ, ਸਮਾਜਿਕ, ਰਾਜਨੀਤਿਕ, ਧਾਰਮਿਕ ਸ਼ਖਸੀਅਤ ਇੱਥੇ ਬਿਰਾਜਮਾਨ ਹੈ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਹੁਣ ਪਰਮਾਤਮਾ ਨੂੰ ਇਹੀ ਅਰਦਾਸ ਬੇਨਤੀ ਕਰ ਸਕਦੇ ਹਾਂ ਕਿ ਸਾਡੇ ਤੋਂ ਵਿਛੜੀ ਦੋਨੇ ਨੇਕ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਪਿੱਛੇ ਪਰਿਵਾਰ ਨੂੰ, ਸਮੂਹ ਰਿਸ਼ਤੇਦਾਰ ਸਾਹਿਬਾਨ ਨੂੰ, ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ, ਇਹਨਾਂ ਨੂੰ ਸ਼ਕਤੀ ਦੇਣਾ ਤਾਂ ਕਿ ਆਪਣੀ ਜ਼ਿੰਦਗੀ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਤਕੜੇ ਹੋ ਕੇ ਬਤੀਤ ਕਰ ਸਕਣ। ਮਿਹਰਬਾਨੀ।
ਐਮਐਲਏ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਪਰਿਵਾਰ ਨੂੰ ਐਡਾ ਵੱਡਾ ਸਦਮਾ ਲੱਗਿਆ ਗਾ। ਕੱਲ੍ਹ ਪਤੀ ਦੀ ਮੌਤ ਹੋਈ ਸੀ, ਅੱਜ ਪਤਨੀ ਦੀ ਹੋ ਗਈ। ਪਰਮਿੰਦਰ ਕੌਰ ਜਿਹੜੇ ਕਿ ਸਮਾਜ ਸੇਵੀ ਤੇ ਵੱਡਾ ਨਾਮ ਸੀਗਾ ਉਹਨਾਂ ਦਾ, ਪਿੱਛੇ ਜਿਹੇ ਇਲੈਕਸ਼ਨ ਸੀਗੇ, ਕੰਪੇਨਿੰਗ ਵੀ ਕੀਤੀ ਹੈਗੀ।
ਅਸਲ ਤਾਂ ਜੀ ਗੱਲ ਇਹ ਹੈ, ਬਾਬਰ ਬਾਣੀ 'ਚ ਲਿਖਿਆ ਹੈ, ਤੈਂ ਕੀ ਦਰਦ ਨਾ ਆਇਆ। ਜਦੋਂ ਬਹੁਤ ਹੀ ਦਰਦਨਾਕ ਹਾਦਸੇ ਹੋਏ ਸੀ ਨਾ, ਪਹਿਲੀ ਪਾਤਸ਼ਾਹੀ ਨੇ ਉਲਾਂਭਾ ਦਿੱਤਾ ਸੀ ਪਰਮਾਤਮਾ ਨੂੰ, ਅਸੀਂ ਕੁਛ ਕਰ ਤਾਂ ਸਕਦੇ ਨਹੀਂ, ਇਸ ਗੱਲ ਨੂੰ ਮੋੜਿਆ ਨਹੀਂ ਜਾ ਸਕਦਾ, ਪਰ ਉਲਾਂਭਾ ਬਹੁਤ ਵੱਡਾ ਹੈ। ਅਚਾਨਕ ਟੋਟਲ ਪਰਿਵਾਰ ਦਾ ਹੀ ਚਲੇ ਜਾਣਾ, ਪਹਿਲਾਂ ਹਸਬੈਂਡ ਦਾ ਚਲੇ ਜਾਣਾ, ਉਸ ਤੋਂ ਬਾਅਦ ਇਹਨਾਂ ਦਾ ਚਲੇ ਜਾਣਾ, ਪਿਛਲੇ ਪਰਿਵਾਰ ਦੇ ਲਈ ਬਹੁਤ ਮੁਸ਼ਕਲ ਦੀ ਘੜੀ ਹੈ। ਅਸੀਂ ਤਾਂ ਸਿਰਫ ਪਰਮਾਤਮਾ ਅੱਗੇ ਪ੍ਰੇ ਹੀ ਕਰ ਸਕਦੇ ਹਾਂ, ਅਰਦਾਸ ਕਰ ਸਕਦੇ ਹਾਂ ਕਿ ਜਿਹੜੇ ਬੱਚੇ ਨੇ ਪਿੱਛੇ, ਇਹਨਾਂ ਨੂੰ ਇੰਨੀ ਸ਼ਕਤੀ ਦੇਵੇ ਕਿ ਆਪਦੇ ਜੀਵਨ ਨੂੰ ਅੱਗੇ ਵਧਾ ਕੇ ਚੰਗਾ ਜੀਵਨ ਬਸਰ ਕਰ ਸਕਣ।
ਠੀਕ।